ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕੰਧਾਰ ਦੇ ਇਲਾਕੇ ਵਿੱਚ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਵਿਚਰ ਰਹੇ ਨੇ। ਉੱਥੇ ਇੱਕ ਗੁਰਮੁਖ ਪਿਆਰਾ ਯਾਰ ਅਲੀ ਮਿਲਦਾ ਹੈ। ਉਸ ਨੂੰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਿਰ ਤੇ ਹੱਥ ਰੱਖ ਕਰਕੇ ਕਿਰਪਾ ਦ੍ਰਿਸ਼ਟੀ ਦੇ ਨਾਲ ਉਹਦੇ ਹਿਰਦੇ ਵਿੱਚ ਨਾਮ ਦੀ ਦਾਤ ਬਖਸ਼ਦੇ ਨੇ। ਉਹਦੀ ਹਾਲਤ ਵੇਖ ਕਰਕੇ ਇੱਕ ਸ਼ੇਖ ਸਰਫ ਨਾਮ ਦਾ ਉਹਦਾ ਮਿੱਤਰ ਉਹਨੂੰ ਪੁੱਛਦਾ ਹੈ, ਕੱਲ੍ਹ ਦੀ ਹਾਲਤ ਤਾਂ ਤੇਰੀ ਸਧਾਰਨ ਸੀ, ਅੱਜ ਇਹੋ ਜਿਹੀ ਮਸਤੀ ਤੈਨੂੰ ਚੜ੍ਹੀ ਹੈ, ਇਹ ਕਿਵੇਂ ਗੱਲ ਬਣੀ ਤੇਰੀ, ਇਹ ਹੋਇਆ ਕੀ ਹੈ, ਇਹਦੇ ਬਾਬਤ ਦੱਸਣਾ ਕਰ। ਤੇ ਯਾਰ ਅਲੀ ਦੀ ਮਸਤਾਨੀ ਤੇ ਨਾਮ ਦੇ ਨਾਲ ਜੁੜੀ ਅਵਸਥਾ ਨੂੰ ਵੇਖ ਕਰਕੇ ਸ਼ੇਖ ਸ਼ਰਫ ਬੜਾ ਹੈਰਾਨ ਹੋਇਆ ਹੈ। ਯਾਰ ਅਲੀ ਕਹਿੰਦਾ ਹੈ ਕਿ ਮੈਨੂੰ ਮੁਰਸ਼ਿਦ ਮਿਲਿਆ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਜਿਨ੍ਹਾਂ ਦਾ ਨਾਮ ਹੈ, ਉਹਨਾਂ ਦੀ ਕਿਰਪਾ ਦੇ ਨਾਲ ਇਹ ਅਵਸਥਾ ਬਣੀ ਹੈ। ਸ਼ੇਖ ਸਰਫ ਆਖਦਾ ਹੈ, ਕਹਿੰਦਾ ਠੀਕ ਹੈ, ਮੈਂ ਵੀ ਉਹਨਾਂ ਦੇ ਦਰਸ਼ਨ ਕਰਕੇ ਹੀ ਜਾਵਾਂਗਾ ਹੁਣ। ਇਹ ਸਾਧ ਸੰਗਤ ਜੀ ਚੌਕੜਾ ਮਾਰ ਕਰਕੇ ਬੈਠ ਜਾਂਦਾ ਹੈ। ਚਾਰ ਦਿਨ ਲਗਾਤਾਰ ਚੌਕੜਾ ਮਾਰਨ ਉਪਰੰਤ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਇਸ ਨੂੰ ਆਣ ਕੇ ਮਿਲਦੇ ਨੇ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਦਰਸ਼ਨ ਕਰਕੇ ਨਿਹਾਲ ਹੁੰਦਾ ਹੈ। ਸ਼ੇਖ ਸ਼ਰਫ ਦੇ ਸਾਧ ਸੰਗਤ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਿਰਪਾ ਕਰਦੇ ਨੇ। ਅੱਗੇ ਜਿਵੇਂ ਸ਼ੇਖ ਸ਼ਰਫ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਆਪਸ ਵਿੱਚ ਵਾਰਤਾਲਾਪ ਦਾ ਪ੍ਰਸੰਗ ਆ ਰਿਹਾ ਹੈ।